ਸੋਚ ਤੋਂ ਖੁੱਲ ਜੜਾਉਣੇ ਪੈਣੇ ਆ ਸੇ ਹਾਕਮ ਡਰ ਗਏ ਸੋਚਿਆ ਤੋਂ ਹੱਥ ਗਲਮੇ ਨੂੰ ਪਾਉਣੇ ਪੈਣੇ ਆ ਮੁੱਠੀਆਂ ਵੀ ਜਹ ਥੌੜੇ ਬਣ ਕੇ ਹਾਕਮ ਦੇ ਸਿਰ ਵੱਜਣਗੇ ਭੱਜ ਹਾਕਮਾ ਭੱਜ ਨਕਮਿਆਂ ਅੱਜ ਪੁੱਤ ਪੰਜਾਬ ਦੇ ਗੱਜਣਗੇ ਅੱਜ ਸ਼ੇਰ ਪੰਜਾਬ ਦੇ ਵੱਜਣਗੇ ਸੰਤਾਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਮਾ ਗੁਰਦਾਸ ਜੀ ਦੀ ਤੁਰਤ ਧਰਤੀ ਤੋਂ ਬਰਾੜੀ ਪੈਨਸ਼ਨ ਸਕੀਮ ਦੀ ਬਹਾਲੀ ਦੇ ਲਈ ਵਕਵਾ ਕਰਦੇ ਭਾਈ ਮੁੰਡੀਆਂ ਦੇ ਯਾਰੂ ਸਾਥੀਓ ਮਾਈ ਕੋ ਜਿੱਕਾ ਖਰਚਾ ਮਾਈ ਕੋ ਜਿੱਕੇ ਫਟੇ ਕਹਿੰਦੇ ਕਿਸੇ ਪਿੰਡ ਦੇ ਵਿੱਚ ਇੱਕ ਮੁਕੰਮਾ ਹਾਕਮ ਇੱਕ ਛੜਿਆ ਫੂਕਿਆ ਹਜਾਰ ਪਿੰਡੇ ਵਿੱਚ ਛੱਗੀਆਂ ਮਾਰਦਾ ਸੀ ਉਸ ਪਿੰਡੇ ਦੇ ਵਿੱਚ ਜਦੋਂ ਹਰ ਕਰਨੇ ਨੂੰ ਸ਼ੇਧ ਦਿੱਤਾ ਹਰ ਘਰਨੇ ਨੂੰ ਪਿੰਦੇ ਦੇ ਵਿੱਚੋਂ ਬਾਹਰ ਕੱਢਣ ਦਾ ਫੋਸਲਾ ਕਰ ਦਿੱਤਾ ਉਹ ਨਕਮਾ ਪਰ ਇੱਜ਼ਤ ਬਚਾਉਣ ਦੇ ਲਈ ਪਰ ਅਗਲੇ ਪਿੰਦੇ ਵਿੱਚ ਫੋਸੜਿਆ ਸਿਆਸੀ ਸੀ ਕੋਈ ਸਨਮਾਨੇ ਉੱਪਰ ਫੋਸੜਣ ਦੇ ਵਾਸਤੇ ਆ ਕੇ ਕੋਈ ਪੰਚੀ ਵੀ ਕੋਈ ਸਰਪੰਚੀ ਵੀ ਕੋਈ ਐਮਐਲਏ ਵੀ ਚੋਣ ਲੜਨ ਦੇ ਵਾਸਤੇ ਪਰ ਉਹ ਨਕਮਾ ਕਰਾ ਬੋਸਟਰ ਆਇਆ ਤੇ ਕੰਮ ਦੇ ਉੱਪਰ ਗਿਆ ਕਿਸੇ ਦੇ ਉੱਪਰ ਕਿ ਆਹਾ ਆ ਸਮਾਨ ਨਾ ਮਟਾ ਲੋ ਤਾਂ ਉਸ ਬੰਦੇ ਨੇ ਗੱਲ ਕੀਤੀ ਕਿ ਮਿੱਤਰਾ ਆ ਰੋਟੀ ਤੂੰ ਨਵਾਂ ਬੰਦਾ ਤੈਨੂੰ ਪਹਿਲਾ ਨਸਾ ਲੱਗੇ ਆ ਲੈ ਜਾ ਜਿਹੜਾ ਕੁਝ ਲੈ ਕੇ ਜਾਣਾ ਸਮਾਨ ਸਾਰਾ ਉਹ ਸਾਰਾ ਲਪੇਟ ਲੈ ਆ ਜਦੋਂ ਤੁਰਿਆ ਗਿਆ ਫੇਰ ਉਸ ਦੁਕਾਨਦਾਰ ਦਾ ਪੁੱਤ ਆ ਗਿਆ ਕਹਿੰਦਾ ਬਾਪੂ ਜੀ ਸਸਤਾ ਸਮਾਨ ਦੇਤਾ ਨੂੰ ਰੇਟ ਵਧਿਆ ਆ ਉਹ ਤੁਰਿਆ ਗਿਆ ਕਹਿੰਦਾ ਵੀ ਰੇਟ ਦਾ ਫਰਕ ਪੈ ਗਿਆ ਸੋਹੜਾ ਜੀ ਤੁਹਾਨੂੰ ਘੱਟ ਲੱਗਦਾ ਪਰ ਰੇਟ ਜਾਦਾ ਵਧੇ ਹੋਏ ਆ ਕਹਿੰਦਾ ਜੋ ਮਰਦੀ ਜਾਣਾ ਜੋ ਮਰਜ਼ੀ ਲਗ ਲਿਆ ਬਈ ਖਾਤਾ ਤੋਂ ਯਾਰਾ ਜਿਹੜਾ ਜਦੋਂ ਮੜੀ ਲੈ ਕੇ ਜਾ ਰਿਆ ਸੀ ਦੇਖਦਾ ਪਾਸੇ ਕਹਿੰਦਾ ਵੀ ਠੱਗ ਲਿਆ ਜਿੰਨੂੰ ਰੋਜ਼ ਵਧਾ ਕੇ ਠੱਗ ਲਿਆ ਉਹ ਤੁਰਿਆ ਜਾਂਦਾ ਕਹਿੰਦਾ ਸੀ ਨਾ ਪੰਡ ਕਿਸੇ ਦਾ ਦਿੱਤਾ ਨਾ ਤੇਰਾ ਦੇਣਾ ਉਹ ਹਾਲ ਉਸ ਪਾਣੀਆਂ ਨੇ ਕੀਤਾ ਸਾਡੇ ਨੂੰ ਤੇਜਰੀ ਬਾੜ ਨੇ ਕੀਤਾ ਸਾਡੇ ਨੂੰ ਦਿੱਲੀ ਤੋਂ ਭਜਾਇਆ ਸੀ ਸੜਿਆ ਫੂਕਿਆ ਪੰਜਾਰ ਦੇ ਵਿੱਚ ਸਾਡੀ ਪੈਨਸ਼ਨ ਰੋਕੇ ਬੈਠਾ ਹੋਇਆ ਇਹ ਪੰਜਾਬ ਦੇ ਵਿੱਚ ਸਾਡੀ ਪਿੰਛੇ ਰੋਕ ਕੇ ਬੈਠਾ ਕੇ ਨਾ ਉਸਦੇ ਕੋਈ ਦਿੱਤਾ ਸੀ ਮਲਾਜਮਾ ਨੂੰ ਲੈ ਕੇ ਪੰਨੂ ਦੇਣਾ ਤੇ ਭਗਵੰਤ ਮਾਨ ਸਾਹਿਬ ਸੋਚਦਾ ਹੋਊਗਾ ਭਗਵੰਤ ਮਾਨ ਸੋਚਦਾ ਹੋਊਗਾ ਕਿ ਵਿਰੋਧ ਦੇ ਦਾ ਕੇਦਰੀ ਬਾਲ ਦਾ ਹੋ ਰਿਹਾ ਮੇਰਾ ਵਿਰੋਧ ਨਹੀਂ ਹੋ ਰਿਹਾ ਪਰ ਕਿੰ ਨੂੰ ਦੱਸ ਦਿਓ ਨਕਮੀਆਂ ਹਾਕਮਾ ਬੋਡਾ ਸਾਨੂੰ ਲੋਕਾਂ ਨੇ ਦਿੱਤੀਆਂ ਸੀ ਤੂੰ ਸੰਗਰੂਰ ਦਾ ਕੋਈ ਦੂਸਤ ਕੱਢਣ ਵਾਲਾ ਮਸ਼ੀਨ ਵਾਲਾ ਪੁਰਜਾ ਜਦੋਂ ਲੋਕ ਘਰਾਮੇ ਦੇ ਲੈ ਕੇ ਜਾਂਦੇ ਹਟਿਆਂ ਤੋਂ ਉਹ ਸਮਝਵਾਜ ਦਿਖਾਉਂਦੇ ਹਨ ਜਿਹਦੇ ਵਿੱਚ ਮਸੰਮੀ ਤੋਂ ਜੂਸ ਨਹੀਂ ਕਰਦਾ ਇਹਦੇ ਵਿੱਚ ਕਾਂਗਰਾ ਤੋਂ دوسری ਕਲੰਦਾ ਤੇ ਜਦੋਂ ਕਰੇ ਜਾ ਕੇ ਮਰੇ ਕਰਦੇ ਆ ਪਰ ਉੱਪਰਲਾ ਉੱਪਰਲਾ ਜਿਹੜਾ ਜੂਸ ਉੱਤੇ ਜਿਹੜੇ ਵਿੱਚੋਂ ਪੰਜਵਰੀ ਨਿਕਲਦਾ ਤੂੰ ਉਹ ਤੂੰ ਉਹ ਜੂਸ ਆ ਸਾਡੇ ਪੰਜਾਬ ਦੇ ਵਾਸਤੇ ਸਿਰ ਪਸਾਂਦੇ ਵਾਸਤੇ ਜਲਾਰੇ ਸਾਬਤ ਹੋਏ ਆ ਤੇਰੇ ਤੂੰ ਕਹਿੰਦਾ ਸੀ ਇਹ ਚੋਣਾ ਤੋਂ ਪਹਿਲਾਂ ਮੈਨੂੰ ਦਿਤਾ ਦਿਓ ਹਰੇ ਪੰਨਾਂ ਕੱਚੇ ਮਜ਼ਦਮਾਂ ਨੂੰ ਪੱਕੇ ਕਰਨ ਵਾਸਤੇ ਚੱਲਣਗੇ ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ ਵਾਸਤੇ ਚੱਲਣਗੇ ਤੂੰ ਪੱਕੇ ਕਿਨੂੰ ਕੀਤਾ ਤੂੰ ਪੱਕੇ ਕਿੰਦੇ ਦਿੱਲੀ ਦੇ ਠਾਕਾ ਤੂੰ ਪੱਕੇ ਕੀਤਾ ਜੋ ਸਖਿਆਣੇ ਵਰਗੇ ਪੰਜਾਰ ਦੇ ਵਿੱਚ ਲਿਆ ਕੇ ਤੇ ਤੂੰ ਸੰਚਰਾ ਲਾਇਆ ਬੇ ਨਕਮੇ ਬਨਵੇਂ ਅਜੇ ਇਥੋਂ ਜਤਾਰੇ ਹੋਸਤਾ ਸੀ ਅਜੇ ਤੇਰਾ ਵਰ ਗਿਆ ਆਜੇ ਦੀ ਪੈਂਚਰ ਵਾਤੇ ਹਰਾਪਨ ਚਲਾ ਰਿਆ ਪਰ ਤੈਨੂੰ ਦੋਤੀਏ ਜੇ ਸਰਦੀ ਤੋਂ ਤੂੰ ਸੌਂ ਚੁੱਕੀ ਸੀ ਜਹੀਦ ਪਗਲ ਸਿੰਘ ਵੀ ਤਰਤੀ ਤੋਂ ਅਸੀਂ ਉਸੇ ਤਰਤੀ ਦੇ ਵਾਰਸਾ ਅੱਡੀ ਉਸੇ ਤਰਤੀ ਦੇ ਵਾਰਸਾ ਅਸੀਂ ਵੀ ਫਿਰੋ ਉਸ ਕੂੜ ਦੇ ਜਾਏ ਆ ਨਿਕੰਮਿਆਂ ਜਿਵੇਂ ਵਾਦਾ ਧਾਇਆ ਸੀ ਜਿਵੇਂ ਵਾਦਾ ਰੋਲਿਆ ਸੀ ਕੈਪਟਨ ਮਰਿੰਦਾ ਰੋਲਿਆ ਸੀ ਚੰਨੀ ਮਰ ਕੇ ਰੋਲਦੇ ਸੀ ਕਿ ਮੈਂ ਤੂੰ ਪੰਜਾਬ ਦੇ ਉਹ ਚਰੋਏਗਾ ਉਹਨਾਂ ਸੋਟਾ ਕੋਈ ਹੈ ਪਿਓ ਪੰਜਾਬ ਦੇ ਵਿੱਚ ਬੈਠੇ ਆ ਤੇਰੇ ਕੋਲ ਕੋਈ ਵੀ ਸਹਾਰਾ ਨਹੀਂ ਹੋਣਾ ਤੇ ਉਹ ਗੱਲ ਅਸੀਂ ਕਹਿਣੀ ਨਹੀਂ ਚਾਉਂਦੇ ਤੇਰਾ ਪਰਮਾਰ ਵੀ ਤੇਰੇ ਵਾਸਤੇ ਨਹੀਂ ਰਹਿਣਾ ਤੂੰ ਇਕੱਲੇ ਨੇ ਪੰਜਾਬ ਦੇ ਵਿੱਚ ਰੋਲ ਜਾਣਾ ਆਖਰੀ ਖਤਰਾ ਦੇਣਾ ਛੁੱਟਣਾ ਗੱਲ ਖਤਮ ਕਰਾਂਗੇ ਅਸੀਂ ਜੀਵੇ ਨਹੀਂ ਜੋ ਬੁੱਝ ਜਾਵਾਂਗੇ ਅਸੀਂ ਵਾਅਦਾ ਮਸ਼ਾਅੱਲਾ ਬੰਦੇ ਹਾਂ ਮੇਰੀ ਕੁਰਤੀ ਪਕਤ ਸਰਬੇ ਦੀ ਅਸੀਂ ਭੱਜੇ ਮਟਾਂ ਨਾਲ ਲੜਦੇ ਹਾਂ ਹਾਕਮ ਦੇ ਫੁਰਦੀ ਪੰਜੇ ਤੋੜਨ ਲਈ ਮੁੱਕੇ ਦਾ ਤੰਦੇ ਰਹਿਣੇ ਆ ਸਰ ਸਿੰਘ ਅਖਾਮ ਵਿੱਚ ਜਿੱਤ ਪਾਉਣ ਲਈ ਬੋਲੇ ਸੋਨਾਲ ਦੇ ਜਟਾਰੇ ਤਾਂ ਲੱਗਦੇ ਰਹਿਣੇ ਆ ਬੱਲੇ ਸੋਨਾਲ ਦੇ ਜਟਾਰੇ ਤਾਂ ਲੱਗਦੇ ਰਹਿਣੇ ਆ ਬੋਲੇ ਇੰਪੋਰ ਹਾ ਸੋਨਾਲ ਜਿੰਦ ਕਾ ਖਾਸਾ ਮਹੂਰਤ ਦੀ ਹਥੇ